ਅਦਕੀਨਾ ਲਖਵਿੰਦਰ ਸਿੰਘ ਪਾਇਲਟ ਜੀ ਲਖਵਿੰਦਰ ਸਿੰਘ ਜੀ 108 ਨੰਬਰ ਤੇ ਤੁਸੀਂ ਕੀ ਹੋ ਮੈਂ ਪਾਇਲਟ ਬਤੌਰ ਕੰਮ ਕਰਦਾ ਜੀ ਤੇ ਵਧੀਆ ਗੱਡੀ ਦੀ ਹਾਲ ਕੀ ਚੀ ਹੈ ਟਾਇਰਾਂ ਦੀ ਕੀ ਪੋਜੀਸ਼ਨ ਆ ਕੀ ਤੁਸੀਂ ਇਹਦੇ ਬਾਰੇ ਸਰਕਾਰ ਨੂੰ ਆਪਣੇ ਮੈਨੇਜਮੈਂਟ ਦੱਸਿਆ ਨਹੀਂ ਸਰ ਅਸੀਂ ਇਹਦਾ 9 ਮਹੀਨੇ ਪਹਿਲੇ ਇਹਦੇ ਸ਼ੌਕਰ ਦੀ ਪ੍ਰੋਬਲਮ ਹੈ ਥੱਲੇ ਸਾਰੀ ਪ੍ਰੋਬਲਮ ਹੈ 9 ਮਹੀਨੇ ਪਹਿਲੇ ਦੱਸਿਆ ਸੀ ਉਹਦਾ ਐਸਟੀਮੇਟ 1 ਲੱਖ ਤੋਂ ਉੱਪਰ ਬਣਿਆ ਏਜੰਸੀ ਦੇ ਵਿੱਚ ਟਾਟਾ ਏਜੰਸੀ ਦੇ ਵਿੱਚ ਉਹਦੇ باوجود ਇੰਨਾ ਪੱਖੋ ਆ ਰੋਡ ਤੇ ਕੋਈ ਇਹਨਾਂ ਦੀ ਵਰਕਸ਼ਾਪ ਆ ਜਿਹੜੀ ਲੋਕਲ ਉਹ ਤੋਂ ਕਰਵਾਉਂਦੇ ਕੰਮ ਉਹ ਵੀ ਰਾਤ ਨੂੰ 15 ਤੋਂ ਗੱਡੀ ਉੱਥੇ ਖੜੀ ਰਹੀ ਆ ਤੇ ਸੋਮਵਾਰ ਰਾਤ 8 ਵਜੇ ਗੱਡੀ ਦਿੱਤੀ ਉਹ ਟਰਾਈ ਲੈ ਕੇ ਆਏ ਆ ਕਿ ਅਸੀਂ ਆਹ ਗੱਡੀ ਨਹੀਂ ਚੱਲਣ ਯੋਗ ਇਹ ਕਹਿੰਦੇ ਗੱਡੀ ਤੁਸੀਂ ਇੱਕ ਵਾਰੀ ਆਪਣੀ ਬੇਸ ਤੇ ਲੈ ਜਾਓ ਮਾਚੀ ਜੜਾ ਸਾਹਿਬ ਉਸ ਤੋਂ ਬਾਅਦ ਕੱਲ ਨੂੰ ਫੇਰ ਅੱਜ ਵੱਲੋਂ ਕਿਹਾ ਕਿ ਸਵੇਰੇ ਗੱਡੀ ਤੁਸੀਂ ਲੈ ਕੇ ਆ ਜਿਓ ਉਹਦੇ ਵਿੱਚ ਸਾਨੂੰ ਖੱਜਲ ਖਰਾਬ ਫੇਰ ਮਰੀਜ਼ ਦੀ ਕਿ ਗੱਡੀ ਨੇ ਮਰੀਜ਼ ਨੂੰ ਕਿੱਦਾਂ ਢੋਏਗੀ ਦੱਸੋ ਜਿੱਦਾਂ ਦੀ ਇਹ ਹਾਲਤ ਆ ਜਿਹੜਾ ਕਿਹੜਾ ਹੁੰਦਾ ਹਾਂਜੀ ਆਡਾ ਗੁਰਦਾਸਪੁਰ ਏਰੀਆ ਜੀ ਨਹੀਂ ਐਂਬੂਲੈਂਸ ਤੇ ਏਡੀਐਮ ਮਾਛੀਆੜਾ ਸਾਹਿਬ ਜੀ ਤੇ ਇਹ ਥਰੋ ਕਿੰਨੇ ਟਾਈਮ ਤੋਂ ਗੱਡੀ ਆ ਇਹ ਗੱਡੀ ਸਰ ਆਈ ਹੈ 3 ਸਾਲ ਪਹਿਲੇ ਆਈ ਸੀ ਇਹ ਕਿਹੜੀ ਮਾਡਲ ਕਿਹੜੀ ਹੈ ਇਹ ਇਹ ਮਾਡਲ 21 ਮਾਡਲ ਆ ਸਰ 21 ਮਾਡਲ ਦੀ ਇਹ ਹਾਲਾਤ ਨੇ ਕਿ ਟਾਇਰ ਇੱਕ ਵਾਰ ਵੀ ਨਹੀਂ ਬਦਲੇ ਗਏ ਟਾਇਰ ਸਰ ਬਦਲੇ ਆ ਪਰ ਹੁਣ ਤੁਸੀਂ ਟਾਇਰ ਰਾਤ ਗੱਡੀ ਨਾ 8 ਵਜੇ ਕੱਢੀ ਆਂ ਆਖਿਆ ਨਹੀਂ ਗੱਡੀ ਚੱਲਣ ਯੋਗ ਹੈਗੀ ਏਜੰਸੀ ਦੇ ਵਿੱਚੋਂ ਇਹਨਾਂ ਕਿਹਾ ਗੱਡੀ ਲੈ ਜਾਓ ਨੀ ਫੇ ਤੁਸੀਂ ਲੈ ਕੇ ਕਿਉਂ ਰੋਡ ਤੇ ਜਾਂਦੇ ਹੋ ਜੀ ਗੱਡੀ ਖੜਾ ਦਿਓ ਫੇ ਗੱਡੀ ਐ ਖੜੀ ਐ ਹੁਣ ਵੀ ਜਾਣੀ ਜੈਂਸੀ ਚ ਜਾਣੀ ਹੁਣ ਆਹ ਹਾਲਤ ਚ ਕਹਿੰਦੇ ਗੱਡੀ ਜੈਂਸੀ ਚ ਲੈ ਕੇ ਆਓ ਇੱਥੋਂ 40 45 ਕਿਲੋਮੀਟਰ ਪੱਥੋਆ ਰੋਡ ਤੇ ਹਾਂਜੀ ਗੱਡੀ ਚੱਲਦੀ ਖੜੀ ਨਹੀਂ ਐ 15 ਤਰੀਕ ਤੋਂ ਖੜੀ ਐ ਜੈਂਸੀ ਦੇ ਵਿੱਚ ਜੈਂਸੀ ਜੋ 4 ਦਿਨ ਖੜ ਕੇ ਆਹ ਕੰਮ ਹੋਇਆ ਜੀ ਇਹ ਤੇ ਗਲਤੀ ਕੀਤੀ ਹੈ ਹੋਰੇ ਗਲਤੀ ਸਰ ਕੰਪਨੀ ਦੀ ਐ ਜਿਹੜੇ ਕੰਮ ਨਹੀਂ ਕਰਵਾਉਂਦੀ ਇਹ ਪ੍ਰਾਈਵੇਟ ਕੰਪਨੀ ਹੈ ਪ੍ਰਾਈਵੇਟ ਜੀਐਲ ਕੰਪਨੀ ਹੈ ਜਿਹੜੀ ਕੰਮ ਨਹੀਂ ਕਰਵਾਦੀ ਜੀ ਤੇ ਸਰਕਾਰੀ ਐਂਬੂਲੈਂਸ ਹੈ ਸਰਕਾਰੀ ਐਂਬੂਲੈਂਸ ਹੈ ਇਹ ਦੂਸਰੀ ਸਰਕਾਰੀ ਮਹਿਕਮਾ ਉਹ ਜਿਹੜਾ ਹੌਡੌਫਰ ਕੰਪਲੀਟ ਨਹੀਂ ਸੀ ਐਨਆਰਐਚਐਮ ਚਲਾਉਂਦੇ ਆ ਜੀ ਇਹਨਾਂ ਨੂੰ ਸਰਕਾਰੀ ਉੱਥੇ ਦਿੱਤੀ ਸਭ ਕੰਪਲੀਟਾ ਦਿੱਤੀਆਂ ਸਰ ਕੋਈ ਹੱਲ ਹੀ ਨਹੀਂ ਆਇਆ ਨਾ ਸਰਕਾਰ ਤੋਂ ਹੁੰਦੀ ਹੈ ਨਾ ਇਹ ਕੰਪਨੀ ਹੱਲ ਕਰਦੀ ਹੈ ਇੱਕ ਮਹੀਨੇ ਤੁਹਾਡੀ ਤਨਖਾਹ ਨਹੀਂ ਹੁਣ ਪਾਈ ਇਹਨਾਂ ਨੇ ਜੀ ਜੀ ਹੁਣ ਜਦੋਂ ਐਮਪੂ ਸੀਰੀਅਸ ਪੇਸ਼ੈਂਟ ਹੋਵੇ ਟਾਇਰ ਫੜ ਜਾਵੇ ਗੱਡੀ ਦਾ ਤਾਂ ਕੌਣ ਜ਼ਿੰਮੇਵਾਰ ਹੋਵੇਗਾ ਸਾਰੇ ਸਰਕਾਰ ਜਾਂ ਕੰਪਨੀ ਜ਼ਿੰਮੇਵਾਰ ਹੋएगी ਅਸੀਂ ਤੇ ਹੁਣ ਕਹਿਣ ਜੋਗੀ ਆ ਹੁਣ ਕੇ ਜਾ ਦੇ ਸਾਨੂੰ ਪੈਸੇ ਦਿੱਤੇ ਹੁਣ ਬਾਈ ਹੈਂਡ ਕੇ ਹਾਂ ਵੀ ਲੈ ਕੰਮ ਕਰਵਾ ਲਓ ਕੰਮ ਇਹਨਾਂ ਦੇ ਹੁੰਦਾ ਇੱਕ ਪੈਂਚਰ ਨਹੀਂ ਉਦਾਂ ਲੱਗ ਸਕਦਾ ਇਹਨਾਂ ਤੇ ਬਿਨਾ ਜੀ ਇਹ ਐਂਬੂਲੈਂਸ ਤੁਹਾਡੇ ਕੋਲ ਕਿੰਨੇ ਟਾਈਮ ਤੋਂ ਆ ਇਹ 21 ਤੋਂ ਸਾਡੇ ਕੋਲ ਆ ਤੇ 21 ਤੋਂ ਤੁਹਾਡੇ ਕੋਲ ਆ ਜੋ ਪਹਿਲਾਂ ਇਹ ਬਾਕੀ ਐਂਬੂਲੈਂਸਾਂ ਚੱਲਦੀਆਂ ਪਈਆਂ ਉਹਨਾਂ ਦੀ ਕੀ ਵਿਜੀਸ਼ਨ ਸਰ ਉਹ ਸਾਰੀ ਏਦਾਂ ਦਾ ਹਾਲਤੀ ਹੈ ਜੀ ਕਿੰਨੀਆਂ ਵੀਡੀਓ ਪੈ ਚੁੱਕੀਆਂ ਵਾਂ ਬਹੁਤ ਕੰਡ ਮਹਾਲ ਮੇਰਾ ਨਾ ਰਾਜਪਾਲ ਜੀ ਰਾਜਪਾਲ ਜੀ ਐਂਬੂਲੈਂਸ ਤੇ ਕੀ ਹੋਇਆ ਲੈ ਮੈਂ ਤੇ EMT ਹਾਂ ਜੀ ਇੱਥੇ 2014 ਤੋਂ ਮੈਂ ਇਸ ਫੀਲਡ 'ਚ ਆਇਆ ਸੀਗਾ ਜੀ ਤੇ ਐਂਬੂਲੈਂਸ ਦੀ ਜੋ ਹਾਲਤ ਦੇਖੀ ਗਈ ਆ ਹਾਂ ਜੀ ਵੀ ਬੱਦ ਤੋਂ ਬੱਤਰ ਆ ਤੇ ਜਿਹੜੇ ਅਫਸਰਮੈਂਟ ਨੇ ਉਹ ਪੇਸ਼ੈਂਟ ਨੂੰ ਫਸਟ ਸਟੇਜ ਲੈ ਕੇ ਕੰਮ ਆਉਂਦੇ ਰਹੇ ਤਾਂ ਆਊਟ ਲਾਈਕ ਪਹੁੰਚਣ ਵਾਸਤੇ ਹਾਂ ਜੀ ਉਹਨਾਂ ਦੀ ਕਿਸ ਤਰ੍ਹਾਂ ਹਾਲਤ ਆ ਦੇਖੋ ਜੀ ਤੁਹਾਡੇ ਸਾਹਮਣੇ ਹੀ ਆ ਸਾਰਾ ਕੁਝ ਇਹ 2011 ਦੇ ਆ ਇਹਦਾ ਦੱਸੋ ਕੀ ਕਰੀਏ ਅਸੀਂ ਇਹ ਕੀ ਕੰਮ ਆਉਂਦਾ ਇਹ ਸਕਸ਼ਨ ਮਸ਼ੀਨ ਆ ਇਹ ਜਿੱਦਾਂ ਕਿਤੇ ਹੈਡ ਇੰਜਰੀ ਆ ਜੇ ਪੇਸ਼ੈਂਟ ਦੇ ਅੰਦਰ ਬਲੀਡਿੰਗ ਹੋ ਜੇ ਹਨਾ ਉਸ ਨੂੰ ਸੱਕ ਕਰਕੇ ਜਿੱਦਾਂ ਉਹਨੂੰ ਅਲਪਾ ਫਰਸਟ ایڈ ਦੇ ਸਕਦੇ ਆ ਇਹਦੇ ਨਾਲ ਤੇ ਕਿਹੜੇ ਤਰੀਕੇ ਤੋਂ ਕਰੀਦੇ ਆ ਇਹ ਦੇਖੋ ਜੀ 2011 ਦਾ ਵਾ ਤੇ ਇਹ ਤਾਂ ਬਹੁਤ ਵਾਰ ਅਸੀਂ ਇਹਨਾਂ ਨੂੰ ਕਹਿ ਚੁੱਕੇ ਆ ਹਰ ਮਹੀਨੇ ਫੀਲਡ ਦਾ ਜਿਹੜਾ ਸੀਐਲ ਆ ਆਡਿਟ ਕਰਨ ਆਉਂਦਾ ਗੱਡੀ ਠੀਕ ਹੈ ਨਹੀਂ ਇਹ ਇਹ ਚੀਜ਼ ਹੈਗੀ ਜਿਹੜੀ ਨਹੀਂ ਚੱਲਦੀ ਨਹੀਂ ਇਹ ਤਿੰਨ ਕਿ ਚੀਜ਼ਾਂ ਬਾਕੀ ਤਾਂ ਬੈਂਡੇਜ ਵਗੈਰਾ ਹੀ ਹੁੰਦੀਆਂ ਵਾ ਖੜੀ ਆ ਔਰ ਕਿਹੜੀ ਕਿਹੜੀ ਚੀਜ਼ ਆ ਆ ਦੇਖੋ ਜੀ ਆ ਇਹ ਬੀਪੀ ਅਪਰੇਟਸ ਆ ਇਹ ਬੀਪੀ ਚੈੱਕ ਕਰਨ ਦੇ ਕੰਮ ਆ ਆ ਦੇਖੋ ਜੀ ਇਹਦਾ ਹਾਲਤ ਦੇਖੋ ਜੰਗ ਲੱਗਿਆ ਪਿਆ ਇਹਨੂੰ ਤੇ 2011 ਦਾ ਆ ਇਹ ਵੀ ਨਹੀਂ ਇਹਦੇ ਬਾਅਦ ਤੁਸੀਂ ਸਰਕਾਰਪੁਰ ਜਿਹੜੇ ਉੱਥੋਂ ਦੇ ਵਿਭਾਗਾਂ ਦੇ ਬੰਦੇ ਮੈਂ ਕਹਿੰਦਾ ਜੀ ਆ ਹਰ ਮਹੀਨੇ ਫੀਲਡ ਫੀਲਡ ਤੇ ਨਾ ਇੱਕ ਚੈਕਿੰਗ ਕਰਨ ਆਉਂਦਾ ਬੰਦਾ ਆਡਿਟ ਕਰਨ ਆਉਂਦਾ ਗੱਡੀ ਹਰ ਇੱਕ ਚੀਜ਼ ਉਹਦੀ ਨਜ਼ਰ 'ਚ ਹੈਗੀ ਆ ਬਾਕੀ ਉੱਪਰ ਉਹ ਕੀ ਡਿਟੇਲ ਭੇਜਦਾ ਉਹਦਾ ਸਾਨੂੰ ਨਹੀਂ ਪਤਾ ਕੀ ਇਹ ਈਕਿਓ ਐਂਬੂਲੈਂਸ ਦੀ ਇਹ ਹਾਲਾਤ ਆ ਜਾਂ ਸਾਰੀਆਂ ਨਹੀਂ ਨਹੀਂ ਜੀ ਤੁਸੀਂ ਨਿਊਜ਼ ਅੱਜ ਕੱਲ ਚੱਲ ਹੀ ਰਹੀਆਂ ਮੈਂ ਤੁਸੀਂ ਦੇਖੋਗੇ ਨਾ ਸਾਰੇ ਪਾਸੇ ਇਹੀ ਹਾਲ ਆ ਪੂਰੇ ਪੰਜਾਬ 'ਚ ਇਹਦਾ ਪਲਸ ਆਕਸੀਮੀਟਰ ਇਹ ਘੱਟ ਬੰਦ ਪਿਆ ਹੋਇਆ ਇਹ ਵੀ ਦੇਖੋ ਜੀ ਇਹਦੀ ਤੁਸੀਂ ਲਾਸਟ ਕੰਪਲੇਂਟ ਕਰੋ ਕੀਤੀ ਸੀਗੀ ਮੈਂ ਕਿਹਾ ਹਰ ਮਹੀਨੇ ਆਡਿਟ ਕਰਨ ਆਉਂਦੇ ਆ ਗੱਡੀ ਹਰ ਮਹੀਨੇ ਉਹ ਚੈੱਕ ਕਰਕੇ ਜਾਂਦੇ ਕੀ ਉਹਨਾਂ ਦਾ ਆਨਸਰ ਕੀ ਹੁੰਦਾ ਆਨਸਰ ਬਸ ਲਿਖ ਕੇ ਲੈ ਜਾਂਦੇ ਆ ਉਹ ਤਾਂ ਹੁਣ ਉਹਨਾਂ ਦਾ ਕੰਮ ਹੋ ਜਾਂਦਾ ਨਾ ਵੀ ਉੱਤੇ ਫਿਰ ਦੱਸਣਾ ਉਹਨਾਂ ਨੂੰ ਜੇ ਕਿਸੇ ਪੇਸ਼ੈਂਟ ਦੀ ਇਸ ਕਾਬ ਵਿੱਚ ਕੋਈ ਡੈਥ ਹੋ ਜਾਂਦੀ ਹੈ ਤਾਂ ਉਹਨੂੰ ਉੱਤੇ ਹੀ ਰਿਕਾਰਡ ਹੁੰਦਾ ਵਾ ਤਾਂ ਉਹ ਕੌਣ ਜ਼ਿੰਮੇਵਾਰ ਅਸੀਂ ਤਾਂ ਬਾਰ-ਬਾਰ ਕਹਿ ਰਹੇ ਹਾਂ ਜੀ ਅਸੀਂ ਤਾਂ ਸਰਕਾਰ ਨੂੰ ਅਪੀਲ ਕਰ ਰਹੇ ਹਾਂ ਕਿ ਤੁਸੀਂ ਥੋੜਾ ਬਹੁਤਾ ਇਹਨਾਂ ਤੇ ਸਕੰਜਾ ਕਰਸੋ ਤਾਂ ਕਿ ਸਾਨੂੰ ਵਿੱਚ ਜਿਹੜੀਆਂ ਚੀਜ਼ਾਂ ਮੁਹੱਈਆ ਸਹੀ ਤਰੀਕੇ ਨਾਲ ਕਰਾਈਆਂ ਜਾਣ ਤਾਂ ਜੋ ਅਸੀਂ ਵੀ ਗਾਂ ਪੇਸ਼ੈਂਟ ਨੂੰ ਫਸਟ ਹੈਡ ਦੇ ਸਕੀਏ ਜਿਹੜੇ ਤੁਸੀਂ ਕੰਪਲੀਟ ਦਿੰਦੇ ਹੋ ਰਿਟਰਨ ਵਿੱਚ ਕਿਵੇਂ ਦਿੰਦੇ ਹੋ ਉਹ ਡਿਡ ਸ਼ੀਟ ਹੁੰਦੀ ਹੈ ਜੀ ਉਹਨਾਂ ਦੀ ਇੱਕ ਉੱਤੇ ਉਹ ਲਿਖ ਕੇ ਲੈ ਜਾਂਦੇ ਯੈਸ ਕਰ ਜਾਂਦੇ ਨੋ ਕਰ ਜਾਂਦੇ ਚੀਜ਼ਾਂ ਉਹ